ਤੇ ਠੱਗੀ ਮਾਰੀ ਇਹਨਾਂ ਰੱਖ ਕੇ।
ਆਈਲੈਟਸ ਕਰਵਾ ਕੇ ਇਹਨੂੰ ਮੈਂ ਬਾਹਰ ਯੂ ਐਸ ਏ the file ਲਗਵਾਈ। ਦੋ ਵਾਰੀ ਨਿਊਜ਼ੀਲੈਂਡ ਵੀ ਲਵਾਈ ਅਤੇ ਉੱਥੋਂ ਵੀ ਇਹ ਫੇਲ ਹੋ ਗਈ। ਕੈਨੇਡਾ ਦੀ ਫਾਈਲ ਲਵਾਈ, ਕੈਨੇਡਾ 'ਚ ਇਹਦਾ ਵੀਜ਼ਾ ਆ ਗਿਆ। ਮੁੜ ਕੇ ਮੈਂ ਇਹਨੂੰ ਬਾਰ-ਬਾਰ ਕਿਹਾ ਵੀ ਮੇਰੇ ਮੁੰਡੇ ਨੂੰ ਵੀ ਲੈ ਜਾ। ਤਿੰਨ ਚਾਰ ਲੱਖ ਰੁਪਈਆ ਖਰਚ ਹੋਇਆ। ਖਰਚ ਕਰਕੇ ਮੈਂ ਆਪਣੇ ਮੁੰਡੇ ਦਾ ਵੀਜ਼ਾ ਆ ਗਿਆ। ਜਦੋਂ ਇਹਨੂੰ ਮੈਂ ਪੁੱਛਿਆ ਵੀ ਮੁੰਡਾ ਆਉਣ ਲੱਗਾ, ਇਹਨੇ ਕਿਹਾ ਮੇਰੇ ਕੋਲ ਬਿਲਕੁਲ ਨਹੀਂ ਭੇਜਣਾ, ਨਾ ਮੁੰਡਾ ਆਏ ਅਤੇ ਨਾ ਮੈਂ ਇਹਨੂੰ ਸਾਂਭਣਾ। ਅਸੀਂ ਮੁੰਡਾ ਭੇਜ ਦਿੱਤਾ। ਜਦੋਂ ਏਅਰਪੋਰਟ 'ਤੇ ਪਹੁੰਚੇ ਤਾਂ ਮੁੰਡੇ ਨੂੰ ਬਹੁਤ ਧਮਕੀਆਂ ਦਿੱਤੀਆਂ ਕਿ ਇੱਥੇ ਨਹੀਂ ਪਹੁੰ ਪਹੁੰਚਣਾ। ਜਦੋਂ ਮੁੰਡਾ ਅਸੀਂ ਮੁੰਡੇ ਨੇ ਸਾਨੂੰ ਫੋਨ ਕੀਤਾ ਵੀ ਆਹ ਕੁਝ ਬੋਲ ਰਹੀ ਆ, ਅਸੀਂ ਆਖਿਆ ਤੂੰ ਚਲਾ ਜਾ। ਮੁੜ ਕੇ ਇਹ ਬਾਰ-ਬਾਰ ਇਹਨੂੰ ਧਮਕੀਆਂ ਦਿੰਦੀ ਰਹੀ ਕਿ ਮੈਨੂੰ ਡਿਵੋਰਸ ਦੇ। ਮੈਂ ਇਹ ਮੁੰਡਾ ਸੋਚ ਸੋਚ ਕੇ ਆ ਮੁੰਡਾ ਮੈਂਟਲ ਹੋ ਚੁੱਕਾ।
ਵਿਆਹ ਕਰਵਾ ਕੇ ਕੈਨੇਡਾ ਜਾਕੇ ਮੁੱਕਰ ਗਈ ਕੁੜੀ, ਪਿੱਛੋਂ ਘਰ ਵਾਲਾ ਹੋ ਗਿਆ ਮਾਨਸਿਕ ਰੋਗੀ। ਤੁਹਾਨੂੰ ਦੱਸਦੇ ਕਿ ਤਸਵੀਰਾਂ ਗੁਰਦਾਸਪੁਰ ਦੀਆਂ ਨੇ, ਜਿੱਥੇ ਗੁਰਦਾਸਪੁਰ ਦਾ ਇੱਕ ਨੌਜਵਾਨ ਜਿਸ ਨੇ ਆਪਣੀ ਘਰਵਾਲੀ ਨੂੰ ਲੱਖਾਂ ਰੁਪਇਆ ਖਰਚ ਕੇ ਕੈਨੇਡਾ ਭੇਜਿਆ ਸੀ ਤੇ ਜਿਸ ਤੋਂ ਬਾਅਦ ਕੈਨੇਡਾ ਜਾ ਕੇ ਉਸ ਦੀ ਘਰਵਾਲੀ ਮੁੱਕਰ ਗਈ। ਤਾਂ ਜਦੋਂ ਉਸਨੇ ਫਿਰ ਆਪਣੇ ਪੈਸਿਆਂ ਤੇ ਆਪਣੀ ਘਰਵਾਲੀ ਦੇ ਕੋਲ ਕੈਨੇਡਾ ਗਿਆ ਤਾਂ ਘਰਵਾਲੀ ਨੇ ਉਸ ਨੂੰ ਆਪਣੇ ਨਾਲ ਰੱਖਣ ਤੋਂ ਮਨਾ ਕਰ ਦਿੱਤਾ ਤੇ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦੇਣ ਲੱਗ ਪਈਆਂ। ਤੇ ਘਰਵਾਲੀ ਦੇ ਵੱਲੋਂ ਇਸ ਤਰ੍ਹਾਂ ਵਰਤਾਵ ਕਰਨ ਤੋਂ ਬਾਅਦ ਦੁਖੀ ਹੋ ਕੇ ਨੌਜਵਾਨ ਮਾਨਸਿਕ ਰੋਗੀ ਦਾ ਸ਼ਿਕਾਰ ਹੋ ਗਿਆ। ਤਾਂ ਜਿਸ ਤੋਂ ਬਾਅਦ ਉਹ ਕੈਨੇਡਾ ਤੋਂ ਵਾਪਸ ਆਇਆ ਤੇ ਹੁਣ ਉਸ ਦਾ ਪੰਜਾਬ ਦੇ ਵਿੱਚ ਇਲਾਜ ਚੱਲ ਰਿਹਾ ਹੈ।
ਤੇ ਠੱਗੀ ਮਾਰੀ ਇਹਨਾਂ ਰੱਖ ਕੇ ਚੰਗੀ ਤਰ੍ਹਾਂ। ਮੁੜ ਕੇ ਸਾਰੇ ਜਦੋਂ ਇਹਨਾਂ ਦੇ ਪੇਕੇ ਦੇ ਕੋਠੇ ਲੱਗੇ ਨਾ ਛੱਤਣ, ਇਹਨਾਂ ਦਾ ਸਾਰੇ ਪਿੰਡ ਨੇ ਆਣ ਕੇ ਸਾਨੂੰ ਆਖਿਆ ਵੀ ਤੁਹਾਡਾ ਘਰ ਉੱਧਰ ਜਾਣ ਡਿਆ, ਤੁਹਾਡਾ ਘਰ ਉੱਧਰ ਜਾਣ ਡਿਆ ਈ। ਤੇ ਮੈਂ ਆਖਿਆ ਵੀ ਮੇਰੀ ਨੂੰਹ ਨਹੀਂ ਮੂਰਖਨ, ਮੇਰਾ ਘਰ ਨਹੀਂ ਉੱਧਰ ਜਾਣ ਡਿਆ। ਮੈਨੂੰ ਨਹੀਂ ਪਤਾ ਵੀ ਮੇਰਾ ਘਰ ਉਹ- ਲਾਇਆ ਮੈਂ ਤੇ ਬ- ਪ- ਖ- ਖੱਟਿਆ ਉਹਨਾਂ ਨੇ।
ਮੁੰਡੇ ਦੇ ਕੀ ਹਾਲਾਤ ਨੇ ਹੁਣ ਤੁਹਾਡੇ ਬੱਚੇ ਦੇ?
ਤੇ ਬੱਚੇ ਹਾ ਹਾਲਤ ਅਜੇ ਵੀ ਸਾਡੀ ਦਵਾਈ ਚੱਲਣ ਡਈ ਆ। ਮੇਰੇ ਬੱਚੇ ਨੂੰ ਤਾਂ ਜਿਹੋ ਜਿਹਾ ਕੀਤਾ ਤਾਂ ਉਹ ਪਤਾ ਹੀ ਉਹਨੂੰ ਜੋ ਕਰਕੇ ਘੱਲਿਆ। ਮੈਂ ਤੇ ਖਰਾ ਕਿਸ ਤਰ੍ਹਾਂ ਆਪਣਾ ਪੁੱਤ ਨੂੰ ਦਹੀਂ ਦੇਣੀ, ਮੇਰਾ ਪੁੱਤ ਕਿਤੇ ਉੱਥੋਂ ਲੱਭਾ ਸੀ ਤੇ ਫਿਰ ਮੈਂ ਲੱਭ ਕੇ ਤਾਂ ਆਪਣਾ ਪੁੱਤ ਘਰ ਚਾਰ ਪੰਜ ਲੱਖ ਰੁਪਈਆ ਲਾ ਕੇ ਫਿਰ ਮੈਂ ਆਪਣਾ ਪੁੱਤ ਘਰ ਮੰਗਾਇਆ।
ਜ- ਲੁਧਿਆਣੇ ਤੋਂ ਉਹਦੀ ਕੋਈ ਫਾਈਲ ਲਗਵਾਈ ਇਹਦੀ, ਉੱਥੇ ਮੇਰਾ ਤਿੰਨ ਚਾਰ ਲੱਖ ਰੁਪਈਆ ਖਰਚ ਹੋਇਆ। ਖਰਚ ਕਰਕੇ ਮੈਂ ਆਪਣੇ ਮੁੰਡੇ ਦਾ ਵੀਜ਼ਾ ਆ ਗਿਆ। ਜਦੋਂ ਇਹਨੂੰ ਮੈਂ ਪੁੱਛਿਆ ਵੀ ਮੁੰਡਾ ਆਉਣ ਲੱਗਾ, ਇਹਨੇ ਕਿਹਾ ਮੇਰੇ ਕੋਲ ਬਿਲਕੁਲ ਨਹੀਂ ਭੇਜਣਾ, ਨਾ ਮੁੰਡਾ ਆਏ ਅਤੇ ਨਾ ਮੈਂ ਇਹਨੂੰ ਸਾਂਭਣਾ। ਅਸੀਂ ਸਾਰੇ ਰਿਸ਼ਤੇਦਾਰ ਇਕੱਠੇ ਕਰਕੇ ਇਹਨਾਂ ਨੂੰ ਪੁੱਛਿਆ, ਆਖਣ ਲੱਗੇ ਭੇਜ ਦਿਓ, ਦੋ ਮਹੀਨੇ ਅਲੱਗ ਅਲੱਗ ਰਹਿਣਗੇ, ਫਿਰ ਇਹਨਾਂ ਨੂੰ ਇਕੱਠੇ ਕਰ ਦਿਆਂਗੇ। ਅਸੀਂ ਮੁੰਡਾ ਭੇਜ ਦਿੱਤਾ। ਜਦੋਂ ਏਅਰਪੋਰਟ 'ਤੇ ਪਹੁੰਚੇ ਤਾਂ ਮੁੰਡੇ ਨੂੰ ਬਹੁਤ ਧਮਕੀਆਂ ਦਿੱਤੀਆਂ ਕਿ ਇੱਥੇ ਨਹੀਂ ਪਹੁੰ ਪਹੁੰਚਣਾ। ਜਦੋਂ ਮੁੰਡਾ ਅਸੀਂ ਮੁੰਡੇ ਨੇ ਸਾਨੂੰ ਫੋਨ ਕੀਤਾ ਵੀ ਆਹ ਕੁਝ ਬੋਲ ਰਹੀ ਆ, ਅਸੀਂ ਆਖਿਆ ਤੂੰ ਚਲਾ ਜਾ, ਅੱਗੇ ਅਸੀਂ ਬੰਦੋਬਸਤ ਤੇਰਾ ਕਰਾਂਗੇ। ਅੱਗੇ ਅਸੀਂ ਉੱਥੇ ਆਪਣੇ ਵਕੀਲ ਕਰਕੇ ਅਤੇ ਇਹਨੂੰ ਏਅਰਪੋਰਟ ਤੋਂ ਵੀ ਅਸੀਂ ਬਾਹਰ ਕੱਢਿਆ।
ਮੁੜ ਕੇ ਇਹ ਲੈਣ ਨਹੀਂ ਆਈ। ਸਾਡੀ ਭਾਣਜੀ ਸੀ, ਉਹਨੇ ਇਹਨੂੰ ਲੈਣ ਆਈ, ਉਹ ਇਹਨੂੰ ਲੈ ਕੇ ਗਈ। ਇੱਕ ਮਹੀਨਾ ਉਹਦੇ ਕੋਲੇ ਰਿਹਾ। ਉਹਦੇ ਤੋਂ ਬਾਅਦ ਇਹ ਉੱਥੇ ਫਿਰ ਇਹ ਕੋਈ ਕੰਮ ਕੁੰਮ ਨਹੀਂ ਇਹਨੂੰ ਮਿਲਿਆ ਅਤੇ ਇਹ ਚਲਾ ਗਿਆ ਆਪਣੇ ਬ੍ਰਦਰ ਕੋਲ, ਇਹਦੀ ਭੂਆ ਦਾ ਲੜਕਾ ਸਰੀ 'ਚ ਸੀ, ਸਰੀ 'ਚੋਂ ਚਲਾ ਗਿਆ। ਸਰੀ ਜਾ ਕੇ ਚਲੋ ਇਹ ਕੰਮ ਕਾਰ 'ਤੇ ਮਾੜਾ ਮੋਟਾ ਲੱਗ ਗਿਆ। ਮੁੜ ਕੇ ਇਹ ਬਾਰ ਬਾਰ ਇਹਨੂੰ ਧਮਕੀਆਂ ਦਿੰਦੀ ਰਹੀ ਕਿ ਮੈਨੂੰ ਡਿਵੋਰਸ ਦੇ, ਮੈਂ ਤੈਨੂੰ ਮਰਵਾ ਦੇਣਾ, ਤੈਨੂੰ ਆਹ ਕਰ ਦੇਣਾ, ਤੈਨੂੰ ਇਹ ਕਰ ਦੇਣਾ। ਇਹ ਮੁੰਡਾ ਸੋਚ ਸੋਚ ਕੇ ਆ ਮੁੰਡਾ ਮੈਂਟਲ ਹੋ ਚੁੱਕਾ। ਜਦੋਂ ਮੈਂਟਲ ਹੋ ਗਿਆ, ਫਿਰ ਅਸੀਂ ਬੜਾ ਫਿਰ ਇੱਥੇ ਦਰਖਾਸਤਾਂ ਦਿੱਤੀਆਂ ਵੀ ਸਾਡਾ ਮੁੰਡਾ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਹੋ ਗਿਆ, ਬਿਮਾਰ ਹੋ ਗਿਆ ਅਤੇ ਤੁਸੀਂ ਸਾਡਾ ਇਲਾਜ ਕਰਾ ਦਿਓ। ਇਹਨਾਂ ਸਾਡੇ ਨਾਲ ਇੱਕ ਡਾਕੂਮੈਂਟ ਲਿਖ ਲਿਆ, ਡੀ ਐਸ ਪੀ ਰਾਜਵੀਰ ਦੇ ਬੈਠੇ, ਉਹਨਾਂ ਇੱਕ ਐਫੀਡੇਵਿਟ ਕਰਵਾਇਆ ਸਾਡੇ ਕੋਲ ਕਿ ਇਹ ਮੁੰਡਾ ਮੁੰਡੇ ਦਾ ਇਲਾਜ ਕਰਾਉਣ ਜਾਏਗੀ ਅਤੇ ਤੁਸੀਂ ਸਾਰਾ ਖਰਚਾ ਤੁਸੀਂ ਲਾਓਗੇ, ਮੁੰਡੇ ਦਾ ਇਲਾਜ ਵੀ ਕਰਾਏਗੀ, ਟਿਕਟ ਦਾ ਵੀ ਖਰਚਾ ਤੁਹਾਡਾ ਹੋਏਗਾ, ਯੂ ਐਸ ਏ ਦਾ ਵੀਜ਼ੇ ਦਾ ਵੀ ਖਰਚਾ ਤੁਹਾਡਾ ਹੋਏਗਾ। ਅਸੀਂ ਸਭ ਕੁਝ ਮੰਨ ਲਿਆ ਵੀ ਅਸੀਂ ਸਭ ਕੁਝ ਕਰਾਂਗੇ। ਅਸੀਂ ਇਹਨ ਇਹ ਕਹਿੰਦੇ ਅਸੀਂ ਤੁਹਾਨੂੰ ਪੈਸਾ ਕੋਈ ਨਹੀਂ ਦੇਣਾ। ਅਸੀਂ ਕਿਹਾ ਪੈਸਾ ਵੀ ਕੋਈ ਨਹੀਂ ਲੈਂਦੇ, ਸਾਡੇ ਮੁੰਡੇ ਦਾ ਇਲਾਜ ਕਰਾ ਦਿਓ। ਇਹ ਮੁੰਡੇ ਸਾਡੇ ਦਾ ਇਲਾਜ ਵੀ ਕਰਾਉਣ ਨਹੀਂ ਗਈ, ਸਾਡੇ ਕੋਲ ਟਿਕਟ 'ਤੇ ਵੀ ਪੈਸੇ ਲਵਾ ਲਏ, ਇਹ ਕਿਸੇ ਬੰਨੇ ਵੀ ਨਹੀਂ ਲੱਗੇ। ਅਤੇ ਮੈਂ ਕੋਸ਼ਿਸ਼ ਕਰਦਾ ਰਿਹਾ, ਦਰਖਾਸਤਾਂ ਦਿੱਤੀਆਂ ਸੀ। ਹੌਲੀ ਹੌਲੀ ਉਹ ਦਰਖਾਸਤਾਂ ਨੂੰ ਬੂਰ ਪੈ ਗਿਆ। ਇੱਕ ਸਾਲ ਬਾਅਦ ਇਹਦੇ 'ਤੇ ਚਾਰ ਸੌ ਵੀਹ, ਪੰਜ ਸੌ ਛੇ ਅਤੇ ਇੱਕ ਸੌ ਵੀਹ ਦਾ ਪਰਚਾ ਦਰੰਗਲੇ ਰਜਿਸਟਰ ਹੋ ਗਿਆ।
ਅੱਠ number F I R dated ਬਾਈ ਦੋ ਚੌਵੀ ਨੂੰ ਅੰਡਰ ਸੈਕਸ਼ਨ ਚਾਰ ਸੌ ਵੀਹ, ਪੰਜ ਸੌ ਛੇ, ਇੱਕ ਸੌ ਵੀਹ ਬੀ ਪੀ ਐਸ ਦੋਰਾਂਗਲਾ ਵਿਖੇ ਰਜਿਸਟਰ ਕੀਤੀ ਹੈ। ਇਹਦੇ ਵਿੱਚ ਜਿਹੜਾ ਕੰਪਲੇਨੈਂਟ ਹੈ ਰਛਪਾਲ ਸਿੰਘ ਪੁੱਤਰ ਲੱਖਾ ਸਿੰਘ ਵਾਸੀ ਦੂਬੜੀ ਹੈ। ਇਹਨਾਂ ਨੇ ਦੋਸ਼ ਲਾਇਆ ਕਿ ਇਹਨਾਂ ਦਾ ਲੜਕਾ ਸੀ ਜੁਗਰਾਜ ਸਿੰਘ, ਉਹਨੂੰ ਵਿਦੇਸ਼ ਭੇਜਣ ਦੇ ਵਾਸਤੇ ਇਹਨਾਂ ਦੇ ਕਮਿਟਮੈਂਟ ਹੋਈ ਸੀਗੀ ਜਿਹੜੀ ਲੜਕੀ ਧਿਰ ਹੈ ਉਹਨਾਂ ਦੇ ਨਾਲ ਕਿ ਲੜਕੇ ਨੂੰ ਵੀ ਅਸੀਂ ਬਾਹਰ ਲੈ ਜਾ ਕੇ ਤੇ ਪੀ ਆਰ ਕਰਵਾਵਾਂਗੇ, ਔਰ ਦੋ ਹਜ਼ਾਰ ਅਠਾਰਾਂ ਵਿੱਚ ਇਸ ਦਾ ਵਿਆਹ ਹੋ ਗਿਆ ਸੀ। ਦੋ ਹਜ਼ਾਰ ਉੱਨੀ ਵਿੱਚ ਲੜਕੀ ਨੂੰ ਲੜਕੇ ਵਾਲਿਆਂ ਨੇ ਪੈਸਾ ਲਾ ਕੇ ਤੇ ਬਾਹਰ ਵਿਦੇਸ਼ ਭੇਜ ਦਿੱਤਾ, ਔਰ ਜਿਹੜਾ ਲੜਕਾ ਸੀ ਉਹ ਵੀ ਦੋ ਹਜ਼ਾਰ ਬਾਈ ਦੇ ਵਿੱਚ ਵਿਦੇਸ਼ ਚਲਾ ਗਿਆ ਸੀ, ਪਰ ਉਹਨਾਂ ਨੇ ਇਹਨੂੰ ਨਾ ਤਾਂ ਪੀ ਆਰ ਕਰਾਉਣ 'ਚ ਕੋਈ ਮਦਦ ਕੀਤੀ ਅਤੇ ਨਾ ਕੋਈ ਹੋਰ ਉਹਦੀ ਹੈਲਪ ਕੀਤੀ, ਬਲਕਿ ਇਹ ਇਹ ਪਤਾ ਲੱਗਾ ਦੋਸ਼ੀ ਆਪਣਾ ਕੰਪਲੇਨੈਂਟ ਧਿਰ ਵੱਲੋਂ ਕਿ ਲੜਕੀ ਉੱਥੇ ਕਿਸੇ ਹੋਰ ਨਾਲ ਰਹਿ ਰਹੀ ਹੈ। ਅਤੇ ਇਸ ਦੇ ਉੱਤੇ ਫਿਰ ਜਿਹੜੀ ਹੈ ਡੀ ਐਸ ਪੀ ਸਿਟੀ ਗੁਰਦਾਸਪੁਰ ਵੱਲੋਂ ਇਨਕੁਆਇਰੀ ਹੋਈ ਹੈ। ਇਨਕੁਆਇਰੀ ਕਰਨ ਤੋਂ ਬਾਅਦ ਜਦੋਂ ਰਿਪੋਰਟ ਅਪਰੂਵ ਹੋਣ ਤੋਂ ਬਾਅਦ ਥਾਣੇ ਆਈ ਹੈ, ਇਸ ਸੰਬੰਧੀ ਇਹ ਪਰਚਾ ਦਰਜ ਕੀਤਾ ਗਿਆ।
ਕਿੰਨੇ ਦੇ ਖਿਲਾਫ ਪਰਚਾ ਦਰਜ ਹੈਗਾ ਜੀ?
ਪੜ੍ਹ ਇਹਦੇ 'ਚ ਜੀ ਤਿੰਨ ਜਣਿਆਂ ਦੇ ਖਿਲਾਫ ਮੁਕੱਦਮਾ ਦਰਜ ਹੈ ਜੀ।
ਕਿੰਨੇ ਮੈਂਬਰਾਂ ਦੇ ਖਿਲਾਫ?
ਇਹ ਸੁਰਿੰਦਰ ਸਿੰਘ ਸਨ of Joginder Singh ਹੈ, ਅਮਨਦੀਪ ਕੌਰ ਡਾਟਰ ਆਫ ਸੁਰਿੰਦਰ ਸਿੰਘ ਤੇ ਜਸਬੀਰ ਕੌਰ ਵਾਈਫ ਆਫ ਸੁਰਿੰਦਰ ਸਿੰਘ।
ਕੋਈ ਗ੍ਰਿਫਤਾਰੀ ਹੋਈ ਹੁਣ ਤੱਕ ਜੀ?
ਨਹੀਂ, ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ ਜੀ।
ਪਹਿਲੇ ਦਿਨ ਤੋਂ ਹਰ ਤਰ੍ਹਾਂ ਦਾ ਨਸ਼ਾ ਬੰਦ, ਨਸ਼ਾ ਛਡਾਉਣ ਚ ਮਾਹਿਰ
ਵੈਦ ਬਲਵਿੰਦਰ ਸਿੰਘ ਲੋਮਿਸ਼।
ਅਠਾਨਵੇਂ ਅੱਠ ਸੌ ਅਠੱਤੀ ਸਤੱਤਰ ਹਜ਼ਾਰ।
ਬਿਨਾਂ ਤੋੜ ਤਕਲੀਫ ਤੋਂ, ਬਿਨਾਂ ਦਾਖਲ ਹੋਏ, ਬਿਨਾਂ ਕੰਮ ਛੱਡੇ ਹਰ ਤਰ੍ਹਾਂ ਦਾ ਨਸ਼ਾ ਛੱਡੋ। ਸ਼ਰਾਬ, ਹੈਰੋਇਨ, ਸਮੈਕ, ਅਫੀਮ, ਗਾਂਜਾ, ਚਿੱਟਾ, ਭੁੱਕੀ, ਟੀਕੇ, ਗੋਲੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ। ਸਾਡੀ ਦਵਾਈ ਸੌ ਫੀਸਦ ਆਯੁਰਵੈਦਿਕ ਹੈ, ਇਸ ਦਾ ਕੋਈ ਸਾਈਡ ਇਫੈਕਟ ਨਹੀਂ। ਦੇਸ਼ ਵਿਦੇਸ਼ 'ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ।
ਪਤਾ ਲੋਮਿਸ਼ ਰਿਸ਼ੀ ਹਰਬਲ ਟ੍ਰੀਟਮੈਂਟ, ਪਟਿਆਲਾ ਰੋਡ, ਚੰਨੋ, ਸੰਗਰੂਰ।
ਅਠਾਨਵੇਂ ਅੱਠ ਸੌ ਅਠੱਤੀ ਸਤੱਤਰ ਹਜ਼ਾਰ।